ਹੁਣ ਤਾਂ ਊਂ ਦਿੰਦਾ ਸੀ, ਹੁਣ ਪੈਸਿਆਂ ਨੂੰ ਵੀ ਨਹੀਂ ਦਿੰਦਾ।
ਫਿਰ ਨਾਲੇ ਮੇਰੀ ਗੱਲ ਸੁਣਾ, ਅਗਲਾ ਕੋਈ ਪੈਸੇ ਲੈ ਲੇ, ਨਾਲੇ ਬੇਇੱਜ਼ਤੀ ਹੋਊ। ਅਗਲਾ ਕਹੂ ਕੁਛ ਦਿੱਤਾ ਤਾਂ ਸਹੀ, ਕੁਛ ਕਹੂ ਤਾਂ ਸਹੀ ਅਗਲਾ, ਸਿਆਣਾ ਬੰਦਾ ਕਹੂ ਤਾਂ ਸਹੀ ਵੀ ਕੋਈ ਫਾਇਦਾ ਨਹੀਂ ਆ।
ਪੈਸੇ ਲੈ ਕੇ ਵੇਚੀ ਐ, ਪੈਸੇ ਲੈ ਕੇ, ਪੈਸੇ ਲੈ ਕੇ ਵੇਚੀ ਐ। ਹੁਣ ਮੈਂ ਨਹੀਂ ਹੋਰ ਕੁਛ ਕਰ ਸਕਦਾ।
ਨਾ ਕਰ ਫਿਰ, ਮੈਂ ਕਿਹੜਾ ਤੈਨੂੰ ਧੱਕਾ ਕਰਦਾ ਯਾਰ।
ਉਹ ਤੇਰੀ ਮਰਜ਼ੀ ਆ, ਅਗਲਿਆਂ ਦੇ ਉੱਤੋਂ ਅਗਲਿਆਂ ਨੇ ਤਾਂ 4000 ਦੀ ਆਫਰ ਦਿੱਤੀ ਸੀ ਮੈਨੂੰ।
ਕੋਈ ਗੱਲ ਨਹੀਂ ਯਾਰ, ਅਗਲਾ ਚਾਹੇ ਤਿੰਨ ਦੀ ਤਾਂ।
ਅਸੀਂ ਜਮਾਈ ਮਰਵਾਤੀ।
ਨਹੀਂ, ਕਿੰਨਾ ਚਿਰ ਹੋ ਗਿਆ ਬੱਕਰੀਆਂ ਚਾਰਦੇ ਨੂੰ?
ਮੈਨੂੰ ਤਾਂ ਪਤਾ ਨਹੀਂ ਹੋ ਗਿਆ, ਪਤਾ ਨਹੀਂ ਨਾ ਹੋ ਗਿਆ।
ਨਹੀਂ, ਕਿੰਨਾ ਚਿਰ?
ਤੈਨੂੰ ਦੱਸ ਕਿੰਨਾ ਚਿਰ ਹੋ ਗਿਆ?
ਨਹੀਂ ਨਹੀਂ, ਮੈਂ ਤਾਂ ਫੇਰ ਦੱਸੂ ਤੈਨੂੰ ਕਿੰਨਾ ਚਿਰ ਹੋ ਗਿਆ।
ਮੈਨੂੰ ਤਾਂ ਸਾਰੀ ਉਮਰ ਹੀ ਹੋ ਗਈ।
ਸਾਰੀ ਉਮਰ ਤੈਨੂੰ ਕਿਹੜੀਆਂ ਚ 5-5 ਹਜ਼ਾਰ ਦੀਆਂ ਏਡੀਆਂ ਪੱਠਾਂ ਮਿਲ ਗਈਆਂ?
ਮੈਂ ਜਰਾ ਮੇਰੇ ਨਾਲ ਤਾਂ ਕਾਨੂੰ ਅੜੀ ਲਾਉਣਾ।
ਉਹ ਨਹੀਂ ਅੜੀ ਨਹੀਂ, ਨਹੀਂ ਮਿਲਦੀਆਂ।
ਮੈਂ ਤੈਨੂੰ ਚਾਰ ਚਾਰ ਦੀ ਦਊਂ।
ਉਹ ਕਾਹਨੂੰ ਦਿੰਨਾ?
ਚੱਲ ਜਿੰਨੀਆਂ ਕਹੇ, ਆ ਜਾ, ਮੈਂ ਵੀ ਚੇਲਾ ਮੱਘਰ ਜਲਾਹੇ ਦਾ।
ਉਹ ਕਾਹਨੂੰ ਦਿੰਨਾ? ਉਹ ਕਾਹਨੂੰ ਦਿੰਨਾ ਤੂੰ?
ਆ ਚੱਲੀਏ ਸਿਰੇ ਦੀਆਂ ਦੇਊਂ ਤੈਨੂੰ ਕੱਢ ਕੇ ਤੋਪਾਂ, ਨਾਲੇ ਤੜਾਕ ਤੜਾਕ ਚਲਾਈ।
ਕਿੱਥੇ ਜਲਾਹੇ ਦੇ ਚੇਲੇ? ਹਾਂ, ਕਾਹਨੂੰ ਨਿਕਲਦੀਆਂ ਨੇ ਤੋਪਾਂ, ਨਾਲੇ ਬੱਸ ਕੁਛ ਨਹੀਂ ਚੱਲਦਾ ਨਾ ਨਿਕਲਣ ਨਾ ਨਾ ਤੋਪਾਂ।
ਚੱਲ ਮੈਂ ਜਰਾ ਅੱਜ ਫਿਰ ਦੇਖੀ ਜੋ ਦੋਏ।
ਮੰਡੀ ਪੁੱਤ ਕੋਈ ਚੱਕਰ ਨਹੀਂ।
ਆਹ ਦੇਖ ਮੇਲਾ ਬੇਟੇ, ਚਾਹ ਪਾਣੀ ਪੀ ਲਿਆ, ਰੋਟੀ ਛਕਿਓ, ਲੰਗਰ ਚੱਲਦਾ ਥੱਲੇ। ਮੇਲਾ ਦੇਖੋ, ਹੋਰ ਤਾਂ ਨੀ ਲੈਣੀ?
ਆਹ ਦੇਖ ਤੇਰੇ ਮਗਰ ਖੜੀ ਜਿਹੜੀ ਫੜਦਾ ਸੀ।
ਐਨੇ ਇਹਨੂੰ ਪਾਲ ਹੈ।
ਛੋਟੀ ਦਵਾ ਦੇ ਬਈ, ਛੋਟੀ ਦਵਾ ਦੇ ਇੱਕ।
ਹਾਂ ਦਬਾ ਦੇਣਾ। ਦੇਖੋ ਜੀ, ਹਾਂ ਦੱਸੋ ਕੀ ਮੰਗਦਾ? ਛੋਟੀ ਦਵਾ ਦੇਣਾ, ਆ ਜਾ ਇੱਥੇ ਹੀ ਦਵਾ ਦੇਣਾ।
ਛੋਟੀ ਆਹ ਹੈਗੀਆਂ ਨੇ ਪੰਜ।
ਕੋਈ ਨੀ ਪਾ ਦਿੰਦੇ ਖਾਣਾ।
ਉਹਦਾ ਹੋ ਗਿਆ।
ਹਾਂ ਦੱਸੋ ਜੀ, ਹਾਂ ਦੱਸੋ ਵੀਰੇ
ਉਹ ਇਹ ਨਹੀਂ, ਉਹ ਤਾਂ ਉਹ ਦੂਜੀ ਆ।
ਜਾਣ ਦੇ, ਕੋਈ ਗੱਲ ਨਹੀਂ।
ਕੀ ਮੰਗਦਾ ਮੇਜਰ?
9000 ਆਈ ਇਹਦਾ ਵੀ ਰੇਟ।
ਤੂੰ ਲਾ ਭਾਈ। ਨਾ 5.5 ਦੀ ਤਾਂ ਨਹੀਂ ਬਣਨੀ। ਕੱਚਾ ਮੁੱਲ ਨਾ ਲਾ, ਕੱਚਾ ਮੁੱਲ ਨਾ ਲਾ। ਮੇਰੀ ਗੱਲ ਤੇ ਅਸਰ ਕਰੇਗਾ ਬਾਈ? ਮੈਂ ਜਰਾ ਇੱਕੋ ਹੀ ਦੱਸ ਦੇ ਕਿੰਨੇ ਦੀ ਵੇਚ।
ਰਾਜੂ ਯਾਰ, ਮੇਰੇ ਤੋਂ ਬਾਹਲੀਆਂ, ਮੇਰੇ ਤੋਂ ਵੀ ਨਹੀਂ ਤੜਕੇ ਤੜਕੇ ਬੋਣੀ ਦਾ ਟਾਈਮ ਆ।
ਮੈਂ ਨਿਮੇੜ ਕਰ ਦੇਗੇ।
ਤੁਸੀਂ ਲੈ ਜਾਓ ਜਿੰਨੇ ਦੀ ਹੈਗੀ ਆ।
ਦੱਸ ਦੱਸ
100 200 ਘੱਟ ਦੇ ਦਿਓ, ਇਹਦੇ ਚ ਬਾਹਲੀ ਵੱਡੀ ਮਾਰ ਨਹੀਂ ਹੈਗੀ ਬਾਈ, ਬਾਹਲੀ ਵੱਡੀ ਮਾਰ ਨਹੀਂ ਹੈਗੀ ਇਹਦੇ ਚ।
ਸਹੀ ਦੇ ਬਈ ਤੇਰੀ ਕੱਢ ਕੇ। ਹੈ ਮਾਰ ਹੋਵੇ ਨਾ ਹੋਵੇ, 7000 ਦੀ ਮੇਮਣੀ ਦੇ।
ਨਹੀਂ ਹੁੰਦੀ ਜੀ।
ਮੈਂ ਇਹਨੂੰ ਪੁੱਛਿਆ ਨਹੀਂ ਵਿਚਾਰੇ ਨੂੰ, ਪਾਲਣੀ ਇਹਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਦੇ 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 ਦੇ।
ਮੇਰੇ ਕੰਨੀ ਉਹਦਾ ਪਾਲੇ ਯਾਰ, ਮੇਰੇ ਕੰਨੀ ਉਹਦਾ ਵੇਚੇ, ਉਹ ਨਹੀਂ ਹੁੰਦੀ ਰਾਜੂ, ਨਹੀਂ ਹੁੰਦੀ।
ਹੋਰ ਕਿੰਨੇ ਦੀ? ਹੋਰ ਕਿੰਨੇ ਦੀ?
8500 ਦੀ ਲੈ ਜਾ।
ਨਾ ਉਰਾ ਕਰ ਹੱਥ।
ਲੈ ਫੜਾ।
ਆਪਣੀ ਇਹ।
7.5 ਦੀ ਵੇਚਤੀ।
ਉਹ ਨਹੀਂ ਵੇਚੀ ਜਾਂਦੇ।
ਵਾਹ ਫਾੜੋ ਬਾਈ।
ਉਹ ਨਹੀਂ ਵੀਰੇ, ਉਹ ਨਹੀਂ ਮਖਿਆ, ਗਰੀਬ ਬੰਦਾ ਕਰਕੇ ਰੇਟ ਮੰਗਿਆ, 12,000 ਮੰਗਿਆ ਪਹਿਲਾਂ ਆਇਆ ਸੀ 10 30,000 ਰੁਪਈਆ।
ਉਹ ਛੱਡ ਪਰਾਂ, ਉਹ ਛੱਡ ਪਰਾਂ ਯਾਰ, ਦੇ ਦੇ।
ਇਹਨੂੰ ਪੁੱਛ ਪਹਿਲਾਂ ਕੀ ਮੰਗਿਆ ਸੀ ਇਹ ਤੋਂ। ਇਹ ਤੋਂ ਮਾੜਾ ਜਿਹਾ ਐਂ ਪੁੱਛ ਵੀ ਮੰਗਿਆ ਕੀ ਸੀ ਪਹਿਲਾਂ।
ਕੀ ਮੰਗਿਆ ਤੀ?
10,000 ਰੁਪਈਆ ਮੰਗਿਆ ਸੀ, ਇਹਨੂੰ ਪੁੱਛ ਲੈ। 10,000 ਰੁਪਈਆ ਮੰਗਿਆ ਸੀ, ਨਾਲ ਤੂੰ ਆਇਆ, ਆਪਾਂ ਇੱਜ਼ਤ ਕਰਦੇ ਹਾਂ ਹਰ ਇੱਕ ਬੰਦੇ ਦੀ, ਗਰੀਬ ਬੰਦਾ। 30,000 ਰੁਪਈਆ ਮੰਗਿਆ ਸੀ ਤਿੰਨਾਂ ਪੱਠਾਂ ਦਾ।
ਕਰਦਿਆਂ ਕੁਛ। ਲੈ ਫੜ, ਉਹਨਾਂ ਕਰ ਹੁਣ ਨਾ ਮੋੜੀ। ਪੂਰੀ 8 ਦੀ। ਚੱਕ।
ਚੱਲ ਲੈ ਜਾ ਯਾਰ।
ਨਵੇੜ। ਸਾਈ ਤੇਰੀ ਹੈ ਇਹ? ਫੜਾ ਸਾਈ ਵਾਪਸ। ਹਾਂ, ਨਿਬੜ ਗਿਆ ਪਰਾਂ। ਆ ਦੂਈ ਕੱਢੋ ਮੇਮਣੀ ਕਾਲੀ।
ਆ ਛੋਟੀਆਂ ਦੋ ਹੀ ਦਿਖਾ ਦੇ।
ਓਏ ਕਾਲੀ ਤੀ ਉਰੇ, ਉਹ ਕੱਢ ਕਾਲੀ।
ਆਖੜੇ ਪਿੱਛੇ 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 ਆਈ ਆ।
ਕਿਉਂ?
ਛੋਟੀ ਲੈਣੀ ਅੱਜ।
ਆ ਛੋਟੀ ਦੇ ਦੇ ਦੇ, ਆ ਦੇਖ ਆ ਫੜਾ, ਆ ਫੜੀ, ਆ ਫੜਾਈ, ਆ ਫੜਾਈ।
ਓਏ ਛੋਟੀ ਕੀ ਕਰੇਗਾ ਤੂੰ, ਐਡੀ ਛੋਟੀ ਲੈ ਕੇ?
ਸਾਰਾ ਕੁਝ ਤਾਂ ਖਾਂਦੀਆਂ ਨੇ, ਇਹਨਾਂ ਨੂੰ ਛੋਟੀਆਂ ਨੂੰ ਕੀ ਹੋਇਆ?
ਪਾਲ ਲਾਂਗੇ, ਪਾਲ ਲਾਂਗੇ।
ਲਿਆ ਲਿਆ, ਆ ਲਿਆ ਫਿਰ।
ਉਹ ਦੂਜੀ ਦਿਖਾ ਦੇ, ਇਹ ਦਿਖਾ ਦੇ। ਛੱਡ ਦੇ, ਛੱਡ ਦੇ, ਛੱਡ ਦੇ ਮੰਗੋ।
ਛੋਟੀ ਦੇ ਦੇ, ਜਮੀ ਛੋਟੀ, ਇਹ ਦੁੱਧ ਪਿਆਉਣਾ ਪਊ ਇਹਨੂੰ।
ਕੋਈ ਨਾ, ਕੋਈ ਨਾ।
ਉਹ ਚੱਕ ਦੁੱਧ ਪਿਆ।
ਇੱਕ ਉਹ ਪਰਾਂ ਖੜੀ ਆ।
ਹਾਂ, ਇਹਦਾ ਕਿਆ ਪੈਸੇ ਨੇ ਮੈਜਰਾ?
ਉਹ ਵੀ ਕੱਢ ਲਿਆ।
ਮੈਜਰਾ ਕਿਆ ਪੈਸੇ ਨੇ ਇਹਦੇ?
ਦੇਖ ਕਿਹੜੀ ਲੈਣੀ ਆ, ਇਹ ਲੈਣੀ ਆ, ਕੋ ਲੈਣੀ ਆ?
ਇਹਦੇ ਇਹਦੇ ਇਹਦੇ
ਇੱਕ ਆਹ ਤੀ, ਆਹ ਦੇਖ।
ਦੇ ਕਿਹੜੀ ਲੈਣੀ ਵੀਰੇ?
ਦੇਖ ਕਿਹੜੀ ਗੱਗੂ।
ਓਏ ਲੈ ਜਾ ਮਗਰ Raju।
ਹੈਂ, ਆ ਫੜੀ ਉਹ ਮੈਂ ਕਦੀ ਨੂੰ।
ਲੈ ਫੜ।
ਇਹਦੇ ਦੱਸ ਭਾਈ ਕੈ ਰੁਪਈਏ ਨੇ ਹੈ?
ਲੈ ਲੈ।
ਦੱਸ ਮੈਜਰਾ, ਛੋਟੀ ਉਹ ਦੇ ਦੇ ਇਹਨੂੰ ਸਸਤੀ ਜੀ।
ਸਸਤੀ ਜੀ?
ਹਾਂ।
ਪੁਰਾਣੀ।
ਸਸਤੀ ਇਹ ਤਾਂ ਮੇਰੇ ਕੋਲੇ ਮੀਂਗਣਾ ਵੀ ਨਹੀਂ ਹੈਗੀਆਂ। ਮੇਰੀਆਂ ਤਾਂ ਉਹ ਵੀ ਸੋਨੇ ਦੇ ਭਾਅ ਵਿਕਦੀਆਂ ਨੇ।
ਇਹ ਆਵਾਂਗੇ।
ਇਕੱਠੀਆਂ ਕਰਕੇ ਲੈ ਕੇ ਜਾਵਾਂਗੇ ਅਸੀਂ।
ਧੰਨ ਭਾਗ, ਬਹੁਤ ਵਧੀਆ ਬਾਈ।
ਇਹਨਾਂ ਦੀਆਂ ਮੀਂਗਣਾ ਵੀ ਮੈਨੂੰ ਤਾਂ ਸੋਹਣਾ ਮੈਨੂੰ ਤਾਂ।
ਉਹ ਕੋਈ ਗੱਲ ਨਹੀਂ, ਤੂੰ ਰੇ ਇਕੱਠਾ ਕਰਦੀ 100 100 ਥੈਲਾ ਹਿਮਾਚਲ ਮੈਂ ਭੇਜੂ।
ਉਹ ਮੈਨੂੰ ਇਹ ਦੇ ਦੀ, ਮੈਂ 80 ਵਿੱਘੇ ਮੇਰੇ ਕੋਲੇ ਆਪਦੇ ਕੋਲ ਹੀ ਆ, ਦੋਏ ਭਾਈਆਂ ਕੋਲੇ, ਸਾਡੇ ਕੋਲੇ ਜ਼ਮੀਨ ਬਥੇਰੀ ਆ, ਰੱਬ ਦਾ ਦਿੱਤਾ ਬਹੁਤ ਕੁਛ ਆ।
ਲੈ ਫੜ ਚਗਾ, ਕੋਈ ਨਾ, 80 ਵਿੱਘੇ ਹੋਰ ਆ ਜੂਗੀ ਚੱਲੇ।
ਆ ਜੇ।
4 5 6 7 8 ਆ ਬਾਈ ਵੱਧ ਦੇ ਤੇ
13।
ਮੇਰੇ ਤੂੰ ਖੁਸ਼ੀ ਨਹੀਂ ਦੇ ਦੇ, ਧੱਕਾ ਨਹੀਂ ਕਰਨਾ ਗਰੀਬ ਨਾਲ। ਨਾ ਨਾ, ਆਪਦੀ ਖੁਸ਼ੀ ਤੋਂ ਦੇ। ਕਹੇਗਾ 400 ਕੱਟ ਲੈ, 300 ਕੱਟ ਲੈ, ਤੇਰੀ ਖੁਸ਼ੀ ਤੋਂ ਦੇ ਬਾਈ, ਮੈਂ ਨਹੀਂ ਕੱਟਦਾ।
300।
ਚਲੋ ਤਾਂ ਕਹੇ ਤਾਂ ਕੱਟ ਲਾਨੇ, ਕਿਉਂ ਮੇਜਰਾ? ਨਹੀਂ ਆਪਾਂ ਨਹੀਂ ਬਈ ਕਿਸੇ ਗਰੀਬ ਨਾਲ ਧੱਕਾ ਕਰਦੇ।
ਚਲੋ ਕੋਈ ਗੱਲ ਨੀ।
ਇਹ ਬੱਕਰਾ ਜੀ ਦੇਣਾ 500 ਨਫਾ ਦੇ ਦੇਣਾ ਬਾਈ।
ਕਿੰਨੇ ਦਾ?
7 ਦਾ ਲਿਆ, 7.5 ਦੇ ਦੇਣਾ।
ਕੋਈ ਗੱਲ ਨਹੀਂ।
ਕਿਹੜਾ?
ਕਿਤੋਂ ਲਿਆ ਹੈ?
ਤੁਸੀਂ ਲੈ ਕੇ ਆਏ, ਮੈਂ ਉੱਥੇ ਹੀ ਗਿਆ ਯਾਰ।
ਆਹਾ ਕਾ
ਚੱਕ ਭਾਈ 200।
ਇਹਨੂੰ ਪੁੱਛ, ਜਿਹਦਾ ਜਿਹੜਾ ਲੈ ਕੇ ਆਇਆ, ਜਿਹੜਾ ਲੈ ਕੇ ਆਇਆ ਉਹਨੂੰ ਪੁੱਛ।
ਇਹ ਤਾਂ ਤੈਨੂੰ ਡਬਲ ਚ ਵੀ ਨਹੀਂ ਦਿੰਦੇ ਯਾਰ। ਇਹ ਤਾਂ ਅਸੀਂ ਆਪਦੇ ਵਾਸਤੇ।
500 ਰੁਪਏ ਨਫਾ ਦੇਣਾ ਬਾਈ।
ਉਹ 500 ਨਾਲ ਕਰਾਂ, ਅਸੀਂ ਡਬਲ ਚ ਵੀ ਨਹੀਂ ਦਿੰਦੇ, ਇਹ ਤਾਂ ਘਰ ਵਾਸਤੇ ਲਿਆਗਾ ਉਹ।
ਕਿਹੜੀ ਮੇਮਣੀ ਕੱਢੀਏ?
ਉਹਨਾਂ ਚੋਂ ਲਵਾਂਗੇ।
ਕਿਹੜੀਆਂ ਚੋਂ?
ਛੋਟੀ ਜਿਹੀ ਜਮਾ।
ਚੁੰਗੜ? ਚੱਲ ਚੁੰਗੜ ਲੈ ਲੈ ਫਿਰ।
ਆ ਖੜੀ ਬਈ ਯਾਰ ਫੜ।
ਲੱਲੀ ਲੈ ਜਾ। ਲੱਲੀ
ਲਿਆ ਮੇਜਰਾ ਤੂੰ ਵੀ।
ਓਏ ਆ ਲੈ ਜਾ ਭਰਾਵਾ, ਵਧੀਆ ਰਵੇਂਗਾ ਚੁੰਗੜ ਚ, ਫਿਰ ਇੱਥੇ ਅਗਲੇ ਵਾਰੀ ਮੰਡੀ ਆਵੇਂਗਾ ਵੀ ਮਰ ਗਈ।
ਗੱਗੂ,
ਆ ਬਾਈ, ਆ ਖੜੀ ਹੈ ਯਾਰ।
ਤੈਨੂੰ ਮੈਂ ਸਿੱਧੀ ਗੱਲ ਦੱਸਾਂ। ਕੋਈ ਨਾ, ਖੜੀ ਰਹਿਣ ਦੇ।
ਕਿਹੜੀ ਵੀ ਪਹਿਲਾਂ ਨਹੀਂ ਆਈ ਸੀ ਹਨਾ, ਜਿਹਦੇ ਸਿਰ ਤੇ ਉਹ ਚਿੱਟਾ ਜਿਹਾ ਸੀ ਉਹ।
ਹਾਂ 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 ਹਾਂ।
ਆ ਸੀ ਓਏ, ਆ ਸੀ,
ਓਏ ਆ ਤੀ,
ਉਹ ਤੀ। ਆ ਤੀ ਆ ਤੀ।
ਉਹ ਸੀਗੀ।
ਆ ਤੇ ਆ ਸੀ।
ਆ ਤੀ।
ਹਾਂ, ਇਹਦਾ ਕੀ ਲਾਉਣਾ ਬਈ?
ਦੱਸ ਕੈ ਰੁਪਈਆਂ ਦੇ ਨੇ?
ਕੰਨ ਦੇਖ।
ਓਏ ਛੱਡ ਕੰਨਾਂ ਨੂੰ ਯਾਰ, ਕੈ ਰੁਪਈਆਂ ਦੀ ਹੈ?
7000 ਦੀ।
ਇਹ ਜਵਾਕ ਨੂੰ ਦੇਣੀ ਆ ਕੁਛ ਸਮਝ ਕਰ ਯਾਰ।
ਤੂੰ ਦੱਸ ਦੇ, ਤੂੰ ਦੱਸ ਦੇ, ਤੂੰ ਦੱਸ ਦੇ,
ਤੂੰ ਹੀ ਦੱਸ ਬਾਈ ਕਿੰਨੇ ਦੀ ਹੈ, ਮੈਂ ਨਹੀਂ ਦੱਸਦਾ।
ਐਡੀਆਂ ਲੋਟ ਵੀ ਨਹੀਂ ਹੋਣੀ। ਉਹ ਤਾਂ ਚੱਲ ਬੁੱਕਲ ਚ ਲੈ ਜਾਏਗਾ ਫੜ ਕੇ।
ਤੂੰ ਦੱਸ ਦੇ।
ਕੋਈ ਨਾ ਲੋਟ ਕਰ ਦੂੰ।
ਓਏ ਉਹਨੂੰ ਕੀ ਸ਼ੇਰ ਹੈ, ਮੈਨੂੰ 10 ਲਦਾ ਤੂੰ ਸਕੂਟਰ ਤੇ, 10 ਲਦਾ ਸਕੂਟਰ ਤੇ ਮੈਂ ਲੈ ਜੂ।
ਉਹ ਲੋਟ ਆਪੇ ਕਰ ਲੂ।
ਸਹੀ ਸਹੀ ਦਬਾ ਦੇ ਬਾਲੇ ਨੀ।
ਤੇ ਸਾਈ ਕੱਢ ਤੇਰੇ ਲਈ। ਦੱਸ ਕੈ ਰੁਪਈਆਂ ਦੀ ਹੈ, ਤੂੰ ਹੀ ਦੱਸ ਦੇ।
ਮੈਂ ਤਾਂ ਹੁਣ ਤੈਨੂੰ ਵੀ ਪਤਾ ਵੀ ਕਿੰਨੇ ਦੀ।
ਕੰਨ 'ਚ ਤਾਂ ਦੱਸ ਦੇ, ਮੈਂ ਵੱਧ ਕਹਿ ਦਾਂ ਕਿਤੇ।
ਤੂੰ ਹੀ ਦੱਸ ਦੇ ਕੋਈ ਨਾ।
ਨਾ ਮੈਂ ਨਹੀਂ, ਮੈਂ ਸਲਾਹ ਕਰ ਪਹਿਲਾਂ ਕਿਉਂ ਵੀ ਤੇਰੇ ਨਾਲ ਪੁੱਛ ਲਾਨੇ ਆ। 4 ਦੀ ਕਹਿੰਦਾ ਬਾਈ ਮੈਜਰਾ,
ਕਿੱਥੇ ਆ 4000 ਦੀ ਰਾਜੂ?
ਹੋਰ 10,000 ਦੀ ਹੈ ਮੈਜਰਾ। ਲੈ ਫੜ ਓਏ, ਦੇਖੀ ਜੋ ਹੁਣ ਮੇਰੇ ਨਾਲ ਤਾਂ ਜਿਹੜੀ ਬਣੂਗੀ। ਫੜੀ ਫੜੀ ਤੂੰ ਗੋਦੀ 'ਚ ਚੱਕ ਯਾਰ, ਭੈਣ ਕਢਾਉਂਦਾ ਸਿਆਪਾ।
ਜਾਂ ਬਜੀ ਪੱਠ ਲੈ ਜਾਂਦਾ ਤੂੰ ਪੈਸੇ ਲੈਂਦਾ ਪੁੱਤ, ਜਾਂ ਇੰਨੀ ਪੰਚਾਇਤ ਸੁਣਦੀ ਆ, ਜਾਂ ਭੱਜ।
ਓਏ ਕਾਨੂੰਨ ਨਹੀਂ ਲੈਂਦਾ ਰੰਗ, ਹੱਥ ਕਰੀ, ਹੱਥ ਕਰ ਲਾਂ।
ਗੱਲਾਂ ਕਿਹੜੀਆਂ ਕਰਤੀਆਂ ਯਾਰ, ਲੈ ਫੜਾ।
ਬਸ ਵੇਚਤੀ ਵੇਚਤੀ, ਘੱਟ ਵੱਧ ਨਹੀਂ ਕਹਿੰਦਾ, ਇੱਕ ਚ ਨਿਮੇੜ ਕੇ ਜਾਊਂ ਪੂਰੀ 5 ਦੀ।
ਬੋਲ ਬੋਲ ਬੋਲ।
ਛੱਡ ਜਵਾਕ ਨੂੰ, ਹੁਣ ਤਾਂ ਊਂ ਦਿੰਦਾ ਸੀ, ਹੁਣ ਪੈਸਿਆਂ ਨੂੰ ਵੀ ਨਹੀਂ ਦਿੰਦਾ।
ਨਹੀਂ ਹੁੰਦੀ, ਉਹ ਨਹੀਂ ਹੁੰਦੀ। ਫਿਰ ਨਾਲੇ ਮੇਰੀ ਗੱਲ ਸੁਣਾ, ਅਗਲਾ ਕੋਈ ਪੈਸੇ ਲੈ ਲੇ, ਨਾਲੇ ਬੇਇੱਜ਼ਤੀ ਹੋਊ। ਅਗਲਾ ਕੋਈ ਕੁਛ ਦਿੱਤਾ ਤਾਂ ਸਹੀ, ਕੁਛ ਕਹੂ ਤਾਂ ਸਹੀ ਅਗਲਾ ਸਿਆਣਾ ਬੰਦਾ ਕਹੂ ਤਾਂ ਸਹੀ ਵੀ ਪੱਠ ਤਾਂ ਦੇਤੀ ਹੈਂ।
ਪੈਸੇ ਲੈ ਕੇ ਵੇਚੀ ਐ, ਪੈਸੇ ਲੈ ਕੇ, ਪੈਸੇ ਲੈ ਕੇ ਵੇਚੀ ਐ, ਪੈਸੇ ਲੈ ਕੇ ਵੇਚੀ ਐ। ਛੱਡ ਲੈ ਜਾ, ਪੈਸੇ ਦੇ ਕੱਢ, ਪੈਸੇ ਕੱਢ,
ਪੈਸੇ ਮੇਰੀ ਗੱਲ ਸੁਣਾ, ਪੈਸੇ ਲੈ ਕੇ ਅਗਲਾ ਕਹੂ ਤਾਂ ਸਹੀ ਵੀ ਫ੍ਰੀ ਦਿੱਤੀ ਆ।
ਬਸ ਤੂੰ ਪੈਸੇ ਕੱਢ, ਇਹਨੂੰ ਭੋਕੀ ਜਾਣ ਦੇ।
ਉਹ ਬਾਈ ਯਾਰ ਕਿੱਥੇ ਯਾਰ ਮਿਲਦੀਆਂ ਵੀ ਨਹੀਂ ਬਾਈ, 5-5 ਹਜ਼ਾਰ ਦੀਆਂ ਕਿੱਥੇ, ਆਪਾਂ ਜੰਮਦੇ ਮੇਮਣੇ ਵੀ ਨਹੀਂ ਮਿਲਦੇ ਬਾਈ, ਕਿੱਥੇ ਦੇ ਦਈਏ?
ਓਏ ਛੱਡ ਛੱਡ, ਫੜ ਪੈਸੇ ਫੜ ਲੈ।
ਨਹੀਂ ਹੋਣੀ ਰਾਜੂ, ਕੋਈ ਫਾਇਦਾ ਨਹੀਂ ਆ।
ਹੁਣ ਮੈਂ ਨਹੀਂ ਹੋਰ ਕੁਛ ਕਰ ਸਕਦਾ, ਉਹ ਤੇਰੀ ਮਰਜ਼ੀ ਆ, ਅਗਲਿਆਂ ਦੇ ਉੱਤੋਂ ਅਗਲਿਆਂ ਨੇ ਤਾਂ 4000 ਦੀ ਆਫਰ ਦਿੱਤੀ ਸੀ ਮੈਨੂੰ,
ਨਾ ਕਰ ਫਿਰ, ਮੈਂ ਕਿਹੜਾ ਤੈਨੂੰ ਧੱਕਾ ਕਰਦਾ ਯਾਰ। ਕੋਈ ਗੱਲ ਨਹੀਂ ਯਾਰ, ਅਗਲਾ ਚਾਹੇ ਤਿੰਨ ਦੀ ਦੇਵੇ ਤੈਨੂੰ ਯਾਰ, ਜੇ ਸਾਨੂੰ ਪੁੱਗੂ ਅਸੀਂ ਤਾਂ ਹੀ ਦਵਾਂਗੇ, ਐ ਥੋੜੀ ਦੇ ਦਈਏ, ਐ ਥੋੜੀ ਦੇ ਦਈਏ।
ਹੁਣ ਮੈਂ ਕੀ ਕਰਾਂ? ਕਿਉਂ ਵੀ ਛੱਡ ਦੇ ਬੇਟੇ, ਛੱਡ ਦੇ ਬੇਟੇ, ਕੋਈ ਗੱਲ ਨੀ। ਚਲੋ ਲਿਖਿਆ ਲਿਓ ਉਹਦੀ ਪਰਚੀ ਹੈ, ਉਹ ਲਿਖਾਈ ਕਰਾ ਲਿਓ।
ਜੇ ਤੈਨੂੰ ਪੁੱਗੂਗੀ ਸਾਨੂੰ ਅਸੀਂ ਤਾਂ ਹੀ ਦਵਾਂਗੇ।
ਕੀ ਤੜਕਾ ਲਾਵਾਂ
ਵੀਡੀਓ ਬਣੀ ਜਾਂਦੀ।
ਹੁਣ ਯਾਰ, ਮੈਂ ਕੀ ਕਰਾਂ? ਅਗਲੇ ਕਹਿਣਗੇ ਅਸੀਂ ਜਮਾਈ ਮਰਵਾ।
ਨਹੀਂ ਕਿੰਨਾ ਚਿਰ ਹੋ ਗਿਆ ਬੱਕਰੀਆਂ ਚਾਰਦੇ ਨੂੰ?
ਮੈਨੂੰ ਤਾਂ ਪਤਾ ਨਹੀਂ ਹੋ ਗਿਆ, ਪਤਾ ਨਹੀਂ ਨਾ ਹੋ ਗਿਆ।
ਨਹੀਂ ਕਿੰਨਾ ਚਿਰ?
ਤੈਨੂੰ ਦੱਸ ਕਿੰਨਾ ਚਿਰ ਹੋ ਗਿਆ?
ਨਹੀਂ ਨਹੀਂ, ਮੈਂ ਤਾਂ ਫੇਰ ਦੱਸੂ ਤੈਨੂੰ ਕਿੰਨਾ ਚਿਰ ਹੋ ਗਿਆ।
ਮੈਨੂੰ ਤਾਂ ਸਾਰੀ ਉਮਰ ਹੀ ਹੋ ਗਈ।
ਸਾਰੀ ਉਮਰ ਤੈਨੂੰ ਕਿਹੜੀਆਂ ਚ 5-5 ਹਜ਼ਾਰ ਦੀਆਂ ਏਡੀਆਂ ਪੱਠਾਂ ਮਿਲ ਗਈਆਂ?
ਮੈਂ ਜਰਾ ਮੇਰੇ ਨਾਲ ਤਾਂ ਕਾਨੂੰ ਅੜੀ ਲਾਉਣਾ, ਮੈਂ ਤੈਨੂੰ ਚਾਰ ਚਾਰ ਦੀ ਦਊਂ।
ਉਹ ਨਹੀਂ ਅੜੀ ਨਹੀਂ, ਨਹੀਂ ਮਿਲਦੀਆਂ। ਉਹ ਕਾਹਨੂੰ ਦਿੰਨਾ, ਉਹ ਕਾਹਨੂੰ ਦਿੰਨਾ, ਉਹ ਕਾਹਨੂੰ ਦਿੰਨਾ ਤੂੰ?
ਚੱਲ ਜਿੰਨੀਆਂ ਕਹੇ ਆ ਜਾ, ਮੈਂ ਵੀ ਚੇਲਾ ਮੱਘਰ ਜਲਾਹੇ ਦਾ। ਆ ਚੱਲੀਏ, ਸਿਰੇ ਦੀਆਂ ਦੇਊਂ ਤੈਨੂੰ ਕੱਢ ਕੇ ਤੋਪਾਂ, ਨਾਲੇ ਤੜਾਕ ਤੜਾਕ ਚਲਾਈ।
ਕਿੱਥੇ ਜਲਾਹੇ ਦੇ ਚੇਲੇ? ਹਾਂ, ਕਾਹਨੂੰ ਨਿਕਲਦੀਆਂ ਨੇ ਤੋਪਾਂ ਨਾਲੇ ਬੰਬ, ਕੁਛ ਨਹੀਂ ਚੱਲਦਾ, ਨਾ ਨਿਕਲਣ ਨਾ ਤੋਪਾਂ ਨਿਕਲਣ ਨਾ ਬੰਬ ਨਿਕਲਣ।
ਚੱਲ ਮੈਂ ਜਰਾ ਅੱਜ ਫਿਰ ਦੇਖੀ ਜੋ ਦੋਏ ਹੁੰਨੇ ਆਪਾਂ ਸਟਾਰਟ। ਕਿਉਂ ਲੈਣਾ ਜਰਾ ਹੈ,
ਆਪਾਂ ਤਾਂ ਸਟਾਰਟ ਆ।
ਮਿਸ ਵੀ ਹੋ ਜਾਂਦੇ ਨੇ।
ਮਿਸ ਨਹੀਂ ਹੁੰਦੀ।
ਹਾਂ ਗੋਲ ਉਹ ਮਿਸ ਵੀ ਹੋ ਜਾਂਦੇ ਨੇ।
ਓਏ ਸਾਨੂੰ ਕੀ ਆ ਯਾਰ, ਸਾਡੀਆਂ ਇਕੱਠੀਆਂ ਘਰੋਂ ਚੁਕਾ ਦਾਂਗੇ, ਭਰ ਲਈ ਗੱਡੀ।
ਹਾਂ,
ਬੱਕਰੀਆਂ ਦਾ 200 ਦੁੱਧ ਡੇਅਰੀ ਚ ਪਾਵਾਂਗੇ, ਸਾਡੇ ਘਾਟੇ ਵਾਧੇ ਪੂਰੇ ਹੋ ਜਾਣਗੇ। ਕਿਉਂ ਜੀ?
ਗੋਲੀ ਕਿਤੇ ਹੋਰ ਨਾ ਕਿਸੇ ਦੇ ਘਰੇ ਡਿੱਗ ਜੇ।
ਆ ਗੋਲੀ ਦਾ ਪੈਟਰੋਲ ਪੰਪ ਤੇ ਚੱਲੀ
ਦੇਈ ਉਹ ਪੈਸੇ। ਇਹਨੇ ਕੋਠੀ ਪਾਉਣੀ ਐ, ਹੁਣ ਆਪਣੀ ਪਈ ਹੋਈ ਐ। ਉਰਾਂ ਕਰੀ,
ਚੱਲ ਮੇਰੀ ਪੈ ਜੂਗੀ, ਪਰਮਾਤਮਾ ਪਵਾ ਦੇ ਸਭ ਦੀਆਂ ਕੋਠੀਆਂ।
ਮੈਂ ਬਾੜੇ ਬਚਨ ਕਿਸੇ ਨੂੰ ਬੋਲੀ ਨਹੀਂ ਕਦੇ।
ਵਧੀਆ ਗੱਲ ਆ, ਬੋਲਣੇ ਵੀ ਨਹੀਂ ਚਾਹੀਦੇ।
ਹੁਣ ਲਿਖਿਆਈ ਉਤਲੀ ਕਰਾ ਦਈਏ ਅਸੀਂ ਦੋਵੇਂ ਪਾਸੇ 5 ਦੇ ਕੇ।
ਕਾਹਦੀ ਲਿਖਿਆ ਈ? ਮੈਂ ਕਰਾ ਦੇਣਾ ਲਿਖਿਆ ਈ, ਮੈਂ ਕਰਾ ਦੇਣਾ।
ਫੜੀ 2 3 4 5 500 ਦਾ ਨੋਟ ਕੱਢੀ ਆ ਚੱਕ। ਹੁਣ ਬੋਲਿਆ ਆ ਸੋਚ ਲਈ।
ਹਾਂ ਫਿਰ ਗੋਲੀ ਮਾਰੇਗਾ?
ਮਾਰ ਵੀ ਦੂੰ ਮੈਂ, ਮੈਂ ਮਾਰ ਵੀ ਦੂੰ।
ਮੈਂ ਕਿਹਾ ਪਿਸਤੌਲ ਘਰੇ ਨਾ ਭੁੱਲਿਆ ਹੋਵੇਂ।
ਪਿਸਤੌਲ ਨਹੀਂ ਹੈਗਾ ਮੇਰੇ ਤਾਂ, ਐਂ ਪਿਸਤੌਲ ਹੈ ਮੇਰਾ ਤਾਂ।
ਹਾਂ ਚੱਲ ਫੇਰ ਠੀਕ ਆ,
ਮੇਰਾ ਚਿਚੜੀ ਜੋ ਚਿੰਬੜ ਗਿਆ ਤੇਰੇ ਉਤਰਨੀ ਨਹੀਂ।
ਚੱਲ ਠੀਕ ਆ, ਕੋਈ ਗੱਲ ਨਹੀਂ।
ਹਾਂ ਕਿਉਂ ਬਈ?
ਐ ਤਾਂ ਸਾਰੀ ਮੰਡੀ ਚੱਕੀ ਫਿਰੀ ਜਾਊਂ, ਚੜਿਆ ਰਿਹਾ ਮੋਢਿਆਂ ਤੇ।
ਜਾਈ ਕੋਤੇ ਜਾ ਕੇ
ਓ ਪੜ
ਮੈਂ ਕਹਿੰਦਾ ਪਾਠੇ ਲੈ ਕੇ ਭੱਜ
ਕਿੱਧਰ ਗੁਆਚ ਗਈ ਹੋ ਯਾਰ?
ਉਹ
ਮੇਮਨੀ ਉਹ ਖੋਈ ਗਈ ਹੈ।
ਮਗਰ ਹੋ ਗਈ, ਮੈਂ ਕਹਿੰਦਾ ਆਓ ਪਿੱਛੇ ਛੋਟੀ ਖੜੀ ਆ।
ਆਓ ਖੜੀ ਆ ਓਏ।
ਬਸ ਕੱਢ ਲੈ ਯਾਰ।
ਓ ਲਿਆ ਬਾਈ ਫੂਲੀ, ਲਿਆ ਬਾਈ ਛੋਟੇ ਬਾਈ ਲਿਆ। ਹੁਣ ਮੈਨੂੰ ਪਤਾ, ਮੈਨੂੰ ਦੋ ਦੋ ਮੇਮਨੀਆਂ ਚ
ਵਾਦਾ ਤਾਂ ਦੇ ਦੋ ਇਹਨੂੰ, ਵਾਦਾ ਦੇ ਦੋ ਇਹਨੂੰ।
ਵਾਦਾ ਦਵਾਂਗੇ।
ਲੈ ਬਾਈ ਦੇਖੋ ਬਾਈ,
ਆ ਮੇਜਰ ਰਸਤਾ ਨਹੀਂ ਤਾਂ ਬਾਈ ਫੂਲੀ ਮੇਮਨੀ ਲਈ ਆ। ਜਵਾਕ ਨੇ ਪੂਰੇ ਕੰਨਾਂ ਕੁੰਨਾਂ ਦੀ ਹਾਈਟ ਵਧੀਆ ਤੇ ਸੋਹਣੀ ਹੈ। ਜੋੜੀ ਲਈ ਹੈ ਜੀ? ਹਾਂ ਜੋੜੀ,
ਇੱਕ ਆਹ ਲਈ ਆ, ਇੱਕ ਵੱਡੀ ਲਈ ਆ।
ਹਾਂ ਦੋ ਹੋ ਗਈ। ਖੜ ਜਾ ਬੇਟੇ, ਖੜ ਜਾ।
ਜਾਣ ਦੇ, ਜਾਣ ਦੇ, ਕੋਈ ਨਾ ਫਿਰੀ ਜਾਣ ਦੇ।
ਵਾਹ ਬਈ ਵਾਹ।